ਬਾਦਲ ਟੋਲਾ ਮੁਰਦਾਬਾਦ, ਵਲਟੋਹਾ ਬਾਦਲ ਮੁਰਦਾਬਾਦ, ਵਲਟੋਹਾ ਬਾਦਲ। ਜਿਨ੍ਹਾਂ ਨੇ ਫੈਸਲਾ ਦਿੱਤਾ ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਨੇ ਫੈਸਲਾ ਦਿੱਤਾ ਜਥੇਦਾਰਾਂ ਵਿਰੁੱਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਦਲ ਟੋਲਾ ਮੁਰਦਾਬਾਦ, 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 ਬਾਦਲ ਟੋਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਸੁਖਬੀਰ ਗੱਪੀ ਤੇ ਵਲਟੋਹਾ ਪਾਗਲ, ਇਹਨਾਂ ਦਾ ਪੁਤਲਾ ਤਾਂ ਸਾੜਨ ਲੱਗੇ ਅਸੀਂ ਕਿ ਇਹਨਾਂ ਨੇ ਜੋ ਸ੍ਰੀ ਅਕਾਲ ਤਖਤ ਦੇ ਸਿਧਾਂਤਾਂ ਦੀਆਂ ਧੱਜੀਆਂ ਉਡਾਈਆਂ ਨੇ, ਉਲੰਘਣਾ ਕੀਤੀਆਂ ਨੇ, ਕਿਉਂਕਿ ਇਹਨਾਂ ਦੇ ਬਿਠਾਏ ਹੋਏ ਜਿਹੜੇ ਜਥੇਦਾਰ ਸਨ, ਉਹਨਾਂ ਨੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖਲੋ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਦੇ ਸਾਹਮਣੇ, ਮੀਡੀਆ ਸਾਹਮਣੇ ਫੈਸਲਾ ਸੁਣਾਇਆ ਗਿਆ ਸੀ ਕਿ ਸੁਖਬੀਰ ਬਾਦਲ ਦੇ ਨਾਲ ਦੇ ਸਾਥੀ ਸਾਰੇ ਦੋਸ਼ੀ ਨੇ।
ਵਾਹਿਗੁਰੂ। ਬਾਦਲ। ਵਾਹਿਗੁਰੂ।
ਇਹ ਤੇ ਇਕੱਲਾ ਦੋਸ਼ ਇਹਨਾਂ ਨੇ ਬਰਗਾੜੀ ਕਾਂਡ ਦਾ ਹੀ ਸਾਹਮਣੇ ਕੀਤਾ ਹੈ। ਅਸੀਂ ਮੀਡੀਆ ਵਿੱਚ ਦੱਸਦੇ ਹਾਂ ਕਿ ਇਹ ਜਿਹੜਾ ਬਾਦਲ ਪਰਿਵਾਰ ਹੈ, ਇਹ ਲੰਮੇ ਸਮੇਂ ਤੋਂ ਜਦੋਂ ਨਰਕਧਾਰੀਆਂ ਦਾ ਕਾਂਡ ਤੇਰਾਂ ਸਿੰਘ ਸ਼ਹੀਦ ਹੋਏ ਸਨ, ਉਦੋਂ ਵੀ ਅਠੱਤਰ ਦੇ ਵਿੱਚ ਇਸ ਸੁਖਬੀਰ ਬਾਦਲ ਦੇ ਪਿਓ ਨੇ, ਪ੍ਰਕਾਸ਼ ਬਾਦਲ ਗੱਪੀ ਨੇ, ਝੂਠ ਨੇ ਉਦੋਂ ਇਹ ਕਤਲ ਕਰਵਾਏ ਸਨ ਤੇਰਾਂ ਸਿੰਘ ਅਤੇ ਹੋਰ ਵੀ ਸਿੰਘ ਜ਼ਖਮੀ ਹੋਏ ਸਨ।
ਵਾਹਿਗੁਰੂ।
ਉਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਕੋਲੋਂ ਇਹਨਾਂ ਦੀ ਸ਼ਹਿ ਦੇ ਨਾਲ ਨਰਕਧਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਅਤੇ ਇਹਨਾਂ ਨੇ ਬਚਾਉਣ ਵਾਸਤੇ ਬੜੇ ਯਤਨ ਕੀਤੇ ਤੇ ਬਚਾਇਆ ਵੀ ਉਹਨਾਂ ਦੋਸ਼ੀਆਂ ਨੂੰ, ਪਰ ਤੇਰਾਂ ਸਿੰਘਾਂ ਦਾ ਸਾਨੂੰ ਕੋਈ ਇਨਸਾਫ ਉਦੋਂ ਵੀ ਨਹੀਂ ਮਿਲਿਆ ਤੇ ਹੁਣ ਵੀ ਮਿਲਿਆ ਨਹੀਂ ਸੀ। ਅੱਜ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦੇ ਬਿਠਾਏ ਜਥੇਦਾਰਾਂ ਨੇ ਫੈਸਲਾ ਲੈ ਲਿਆ, ਇਹਨਾਂ ਨੇ ਸੋਚਿਆ ਕਿ ਅਸੀਂ ਤਾਂ ਬਿਠਾਇਆ ਸੀ ਕਿ ਸਾਡੀ ਬੋਲੀ ਬੋਲਣਗੇ, ਜੋ ਅਸੀਂ ਕਵਾਂਗੇ ਉਹ ਕਰਨਗੇ। ਜਦੋਂ ਇਹ ਤੇ ਨਾ ਹੀ ਪਹਿਲੇ ਜਥੇਦਾਰਾਂ ਦੇ ਹੱਕ ਦੇ ਵਿੱਚ ਵਾ ਅਸੀਂ ਆਏ ਆ ਕਿ ਜਿਹੜੀਆਂ ਸਿਧਾਂਤਾਂ ਤੇ ਮਰਜ਼ਾਦਾ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਧੱਜੀਆਂ ਇਹ ਖੁਦ ਉਡਾ ਰਹੇ ਨੇ। ਅਕਾਲੀ ਦਲ ਜਿਹੜਾ ਬਾਦਲ ਆ, ਇਹ ਹੁਣ ਖਾਲੀ ਦਲ ਹੋ ਗਿਆ ਹੈ। ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾ ਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਉਧਰੋਂ ਮਨਾਇਆ ਜਾ ਰਿਹਾ ਸੀ ਤੇ ਇਧਰੋਂ ਜਿਹੜੇ ਅੱਜ ਸਾਨੂੰ ਸਾਰੀ ਸਿੱਖ ਕੌਮ ਨੂੰ ਤੇ ਜਥੇਬੰਦੀਆਂ ਜਿਹੜੀਆਂ ਹਜ਼ੂਰ ਸਾਹਿਬ ਬੋਲ ਕੇ ਆਈਆਂ ਨੇ ਕਿ ਅਸੀਂ ਇਹ ਜਿਹੜੇ ਇੱਥੇ ਜਥੇਦਾਰ ਨੇ ਉਹਨਾਂ ਦੇ ਹੱਕ 'ਚ ਵਾਂ, ਉਹਨਾਂ ਨੂੰ ਮੈਂ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਹੁਣ ਸਾਨੂੰ ਅਨੰਦਪੁਰ ਸਾਹਿਬ ਸਰਬੱਤ ਖਾਲਸਾ ਸੱਦ ਲੈਣਾ ਚਾਹੀਦਾ ਤੇ ਫੈਸਲਾ ਲੈ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਫੈਸਲਾ ਨਹੀਂ ਲੈਂਦੇ ਤੇ ਸਿੱਖ ਕੌਮ ਦੀ ਬੜੀ ਵੱਡੀ ਬਦਨਾਮੀ ਹੋ ਰਹੀ ਹੈ ਕਿ ਸਿੱਖ ਕੌਮ ਜਿਹੜੀ ਆ ਉਹ ਡਾਵਾਂ ਡੋਲ ਹੋ ਕੇ ਤੁਰੀ ਫਿਰਦੀ ਹੈ। ਜਿਹੜੇ ਸਿਧਾਂਤਾਂ ਦੇ ਪਹਿਰਾ ਦਿੰਦੇ ਨੇ ਉਹਨਾਂ ਨੂੰ ਇਹ ਦਬਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਉਹਨਾਂ ਨੂੰ ਫਿਰ ਜਲੀਲ ਕਰਕੇ ਘਰਾਂ 'ਚ ਭੇਜਦੇ ਨੇ। ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਜੇਕਰ ਸਰਬੱਤ ਖਾਲਸਾ ਨਾ ਸਿੱਖ ਕੌਮ ਨੇ ਸੱਦਿਆ ਤੇ ਮੈਂ ਸਾਰੀ ਸਿੱਖ ਕੌਮ ਨੂੰ, ਬਾਹਰਲੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸ ਰਹੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਜ਼ਰੂਰ ਪੁੱਛਿਓ, ਜਿਹੜੀਆਂ ਇੱਥੇ ਸੰਪਰਦਾਵਾਂ ਦੇ ਮੁਖੀ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ, ਮੀਡੀਆ ਵਿੱਚ ਵੱਡੇ ਵੱਡੇ ਬਿਆਨ ਦਿੰਦੇ ਨੇ, ਇਹਨਾਂ ਨੂੰ ਜ਼ਰੂਰ ਪੁੱਛਿਓ। ਮੇਰੀ ਬੇਨਤੀ ਆ ਜੋੜ ਕੇ, ਮੈਂ ਬਿਲਕੁਲ ਤੁਹਾਡੇ ਨਾਲ ਖੜਾ ਵਾਂ ਕਿ ਜਿਹੜੇ ਅੱਜ ਸਿਧਾਂਤਾਂ ਤੇ ਪਹਿਰਾ ਨਹੀਂ ਦੇ ਰਹੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਕੀਤੀ ਗਈ, ਸਾਡੇ ਤੇ ਡਾਂਗਾਂ ਦੀ ਵਾਛੜ ਹੋਈਆਂ, ਜ਼ਖਮੀ ਕੀਤੇ ਗਏ, ਸਾਡੇ ਤੇ ਪਰਚੇ ਦਰਜ ਕੀਤੇ ਨੇ, ਅਸੀਂ ਕੋਰਟਾਂ ਵਿੱਚ ਧੱਕੇ ਖਾ ਰਹੇ ਹਾਂ। ਕਿਸੇ ਵੀ ਸੰਪਰਦਾਵਾਂ ਨੇ ਉਦੋਂ ਵੀ ਸਾਡੇ ਨਾਲ ਸਾਥ ਨਹੀਂ ਦਿੱਤਾ। ਜਿਨ੍ਹਾਂ ਨੇ ਦਿੱਤਾ ਸੀ ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਕਰਦੇ ਰਵਾਂਗੇ ਵੀ। ਪਰ ਅੱਜ ਸਾਨੂੰ ਲੋੜ ਹੈ, ਅਸੀਂ ਪੁਤਲੇ ਸਾੜਨ ਵਾਸਤੇ ਤਾਂ ਆਏ ਆ ਕਿ ਸਭ ਕੁਝ ਜੱਗ ਜ਼ਾਹਰ ਹੋ ਗਿਆ ਹੈ। ਸੁ- ਸੁਣਿਆ ਜ਼ਰੂਰ ਸੀ ਪਰ ਅੱਖਾਂ ਨਾਲ ਵੇਖਿਆ ਨਹੀਂ ਸੀ ਕਿ ਜਿਹੜਾ ਵੀ ਇਹਨਾਂ ਦੇ ਹੱਕ 'ਚ ਬੋਲਦਾ ਰਿਹਾ ਸੁਖਬੀਰ ਬਾਦਲ ਹੁਣਾਂ ਦੇ, ਉਹਨਾਂ ਨੂੰ ਤੇ ਇਹ ਪੂਰੀਆਂ ਸਿਕਿਉਰਟੀਆਂ ਦਿੰਦੇ ਰਹੇ ਤੇ ਨਾਲ ਸੇਵਾਦਾਰ ਦਿੰਦੇ ਰਹੇ, ਤੇ ਜਦੋਂ ਇਹਨਾਂ ਦੇ ਬਰਖਲਾਫ ਬੋਲਦੇ ਰਹੇ ਤੇ ਉਹਨਾਂ ਨੂੰ ਘਰ ਭੇਜ ਦਿੰਦੇ ਰਹੇ ਬੇਇੱਜ਼ਤੀ ਕਰਕੇ। ਅੱਜ ਇਥੋਂ ਜੱਗ ਜ਼ਾਹਰ ਹੋ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਮਾਨ ਮਰਜ਼ਾਦਾ ਸੀ ਕਿ ਅਕਾਲੀ ਫੂਲਾ ਸਿੰਘ ਜੀ ਜਥੇਦਾਰ ਉੱਥੇ ਸਤਿਗੁਰਾਂ ਦੇ ਸੇਵਾ ਦੇ ਵਿੱਚ ਹਾਜ਼ਰ ਹੋਣ, ਇਹ ਆਪ ਹੀ ਉੱਥੇ ਬਿਠਾਉਂਦੇ ਨੇ ਤੇ ਆਪੇ ਹੀ ਜਥੇਦਾਰ ਲਾਹ ਕੇ ਘਰ ਨੂੰ ਭੇਜ ਦਿੰਦੇ ਨੇ।
ਤਖਤਾਂ ਦੇ ਜਥੇਦਾਰ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ ਮੁੱਦੇ ਨੂੰ?
ਹਾਂਜੀ,
ਤਖਤਾਂ ਦੇ ਜਥੇਦਾਰਾਂ ਨੂੰ ਲੈ ਕੇ ਰਾਜਨੀਤੀ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਮੁੱਦੇ ਨੂੰ?
ਦੇਖੋ ਜੀ, ਇਹ ਜਿਹੜੀ ਰਾਜਨੀਤੀ ਕਰ ਰਹੀ ਆ, ਅੱਜ ਜਿਹੜਾ ਉਹ ਧਰਮ ਨੂੰ ਥੱਲੇ ਕਰ ਦਿੱਤਾ ਗਿਆ ਤੇ ਰਾਜਨੀਤੀ ਉੱਪਰ ਕਰ ਲਈ ਇਹਨਾਂ ਨੇ ਲੋਕਾਂ ਨੇ, ਉਹ ਸਭ ਕੁਝ ਸਾਹਮਣੇ ਆ ਗਿਆ ਵਾ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਸਿੱਖ ਕੌਮ ਨੂੰ ਬੇਨਤੀ ਕਰਦਾ ਵਾਂ ਕਿ ਹੁਣ ਸਾਡੇ ਕੋਲ ਇੱਕੋ ਇੱਕ ਇਹ ਹਥਿਆਰ ਹੈਗਾ ਕਿ ਪਿੰਡਾਂ ਵਿੱਚ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ ਨੇ, ਉਹਦੇ ਵਿੱਚ ਆਪਾਂ ਇਹਨਾਂ ਨੂੰ ਜਿਹੜੇ ਇੱਥੇ ਕਾਬਜ ਹੋਏ ਨੇ, ਜਿਹੜੇ ਸੁਖਬੀਰ ਬਾਦਲ ਦੇ ਬੈਠੇ ਨੇ, ਕਿਉਂਕਿ ਜਿਹੜਾ ਵੀ ਫੈਸਲਾ ਅੱਜ ਆ ਰਿਹਾ ਵਾ, ਜੇ ਮੈਨੇਜਰ ਲਾਉਣਾ ਤੇ ਉਹ ਵੀ ਸੁਖਬੀਰ ਬਾਦਲ ਦੇ ਕਹਿਣ ਤੇ ਲੱਗਣਾ। ਪਹਿਲਾਂ ਸਿਮਰ ਜਿਹੜੀ ਇਹਦੀ ਬਾਦਲ ਦੀ ਘਰਵਾਲੀ ਸੀ ਉਹ ਲਾਉਂਦੀ, ਇਹਦੀ ਮਾਤਾ ਲਾਉਂਦੀ ਸੀ, ਮੁੜ ਕੇ ਹੁਣ ਇਹਦੀ ਘਰਵਾਲੀ ਲਾਉਣ ਲੱਗ ਪਈ ਆ। ਜਿਹੜਾ ਮੈਨੇਜਰ ਸਕੱਤਰ ਲਾਉਣਾ ਤੇ ਉਹ ਸਾਹਮਣੇ ਜੱਗ ਜ਼ਾਹਰ ਹੋ ਗਿਆ ਕਿ ਜਿਹੜਾ ਜਥੇਦਾਰ ਵੀ ਇੱਥੇ ਲਾਇਆ ਜਾ ਰਿਹਾ ਵਾ, ਉਹ ਵੀ ਸੁਖਬੀਰ ਬਾਦਲ ਹੋਣ ਦੇ ਕਹਿਣ ਤੇ ਲੱਗ ਰਿਹਾ ਹੈ, ਕਿਉਂਕਿ ਉਹ ਵੀ ਪੰਜ ਬਾਣੀਆਂ ਦਾ ਜਿਹੜਾ ਵਾ ਪਤਾ ਲੱਗਾ ਵਾ ਕਿ ਨਿਤਨੇਮੀ ਨਹੀਂ, ਜਿਹੜਾ ਇੱਥੇ ਜਥੇਦਾਰ ਦੋਵਾਂ ਤਖਤਾਂ ਤੇ ਲਾ ਦਿੱਤਾ ਗਿਆ ਵਾ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਉਹ ਵੀ ਸਾਡੇ ਹਿਰਦਿਆਂ ਨੂੰ ਬੜੀ ਵੱਡੀ ਠੇਸ ਪੁੱਜ ਰਹੀ ਹੈ। ਇੱਥੇ ਚਾਹੀਦਾ ਅਕਾਲੀ ਫੂਲਾ ਸਿੰਘ ਜੀ ਸਿਰ ਤੇ ਦਸਤਾਰ ਗੋਲ ਹੋਵੇ ਤੇ ਗਲ ਵਿੱਚ ਚੋਲਾ ਹੋਵੇ, ਤੰਬੀ ਵਾਲਾ ਅਸੀਂ ਕਦੀ ਪ੍ਰਵਾਨ ਨਹੀਂ ਕਰਾਂਗੇ, ਨਾ ਕੀਤਾ ਨਾ ਕਰਾਂਗੇ। ਇਹ ਮੇਰੀ ਮੀਡੀਆ ਰਾਹੀਂ ਬੇਨਤੀ ਹੈ ਕਿ ਸਿੱਖ ਕੌਮ ਨੂੰ ਜਿਹੜਾ ਵਾ ਹੁਣ ਇੱਕ ਪਲੇਟਫਾਰਮ ਤੇ ਉਤਰ ਕੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸਰਬੱਤ ਖਾਲਸਾ ਸੱਦ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਦਸੰਬਰ ਦਾ ਫੈਸਲਾ ਰੱਦ ਕਰਨ ਨੂੰ ਲੈ ਕੇ ਤਾਂ ਨਹੀਂ ਜਥੇਦਾਰ ਲਾਏ ਗਏ?
ਦੇਖੋ ਜੀ, ਜਿਹੜੇ ਫੈਸਲੇ ਆ ਉਹ ਰੱਦ ਕਰ ਸਕਦੇ, ਜਿਹੜੇ ਫੈਸਲੇ ਆਏ ਸਨ ਦੋ ਦਸੰਬਰ ਦੇ ਕਿ ਇਹਨਾਂ ਨੇ ਦੋਸ਼ੀ ਕਰਾਰ ਦਿੱਤਾ ਗਿਆ ਹੈ, ਉਹ ਕਾਰਨ ਹੁਣ ਇਹਨਾਂ ਨੇ ਆਪਣੇ ਕਮਰੇ ਵਿੱਚ ਬੈਠ ਕੇ ਜਿਹੜਾ ਉਹਦੇ ਕੋਲ ਫੈਸਲਾ ਦਵਾਉਣਾ ਵਾ ਸੰਗਤ ਦੇ ਸਾਹਮਣੇ, ਉਹ ਤੇ ਜੋ ਮਰਜ਼ੀ ਕਰ ਲੈਣ ਜੀ। ਇਹ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀਆਂ ਧੱਜੀਆਂ ਉਡਾਉਣ ਵਾਲੀ ਗੱਲ ਬਣ ਰਹੀ ਆ। ਇਹ ਪਰਿਵਾਰ ਕਦੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਇਹਨਾਂ ਨੇ ਪੰਥ ਦੇ ਪਿੱਠ ਵਿੱਚ ਛੁਰਾ ਵੀ ਮਾਰਿਆ ਵਾ ਤੇ ਸ਼ਰੇਆਮ ਕਤਲੇਆਮ ਵੀ ਕੀਤੀ ਗਈ ਆ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ।
ਬੋਲ ਕੇ ਗਏ ਨੇ ਕਿ ਇਹ ਬੇਅਦਬੀਆਂ ਅਸੀਂ ਕਰਵਾਈਆਂ ਨੇ, ਅਸੀਂ ਉੱਥੇ ਗੋਲੀ ਚਲਵਾਈ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.